ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜੀਬਲ ਤੇ ਅਲਰਟ ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ so that overall security ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ 'ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਹੈ ਸੋਸ ਯੋਰਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰਟ ਪੁਲਿਸ ਅਮਰਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਵੇ ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਐ ਥ੍ਰੈਟਨ ਪਰਸਨ ਵੀ ਔਰ ਗੋਰਨੇਬਲ ਜਗ੍ਹਾ ਦੀ ਕਮੇਟ ਬਿਲਡਿੰਗ ਸੀ ਉਹ ਵੀ ਨਾਲ ਨਾਲ ਅਸੀਂ ਜਿਹੜੀ ਐ ਸਟੋਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨਸ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਚੱਲੀ ਹੋਈ ਹੈ ਬਹੁਤ ਫੜੀ ਵੱਡੀਆਂ ਕਾਮਯਾਬੀਆਂ ਆਪਾਂ ਨੂੰ ਮਿਲਿਆ ਹੁਣ ਵੀ ਜਿਹੜੀ ਐ ਇਹਦੇ ਵਿੱਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਨ ਵਿਰੁੱਧ ਉਹਦੇ ਵਿੱਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਈਅਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ ਚ ਫੰਡ ਕਾਫੀ ਕਾਮਯਾਬ ਹੋਏ ਹਨ ਔਰ ਵਟੀਆਂ ਰਿਕਵਰੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ ਹੈ ਦੇਖੋ ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ ਪਿਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਔਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਜਾਰੀ ਰਹੇਗਾ ਔਰ ਤੁਸੀਂ ਦੇਖਿਆ ਕਿ ਗਵਰਨਰ ਸਾਹਿਬ ਦੀ ਜਿਹੜੀ ਪਾਤ ਯਾਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬਹੁਤ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭਰ ਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਰਟਨ ਵੀਆਈਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀ ਨੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਗਿਆ ਅੱਛਾ ਰੋਡ ਨੂੰ ਲਾਗੇ ਲਾਪਰ ਬੈਂਟਰ ਲੱਗੀ ਹੈ ਤੇ ਇਹ ਕਦੀ ਚੱਲਦੀ ਨਹੀਂ ਬਹੁਤ ਘਾਟੇ ਚੱਲਦੀ ਹੈ ਚੈਕਿੰਗ ਹੁੰਦੀ ਨਹੀਂ ਉਹ ਬੁਲਾਇਆ ਜੀ ਹੁਣ ਇਸੇ ਕਰਕੇ ਆਪ ਆਏ ਆ ਆਰਪੀਐਫ ਵਾਲੇ ਨੂੰ ਬਰਾਉਣ ਲੱਗੇ ਆ ਜੀ ਤੇ ਨਾਲ ਜਿਉ ਗੀਆਰਪੀ ਦਾ ਐਸਐਚਓ ਹੈ ਉਹਨਾਂ ਦੋਨਾਂ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੁਦ ਆਇਆ ਅੱਛਾ ਸਰ ਅੱਜ ਕੋਈ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਕੂਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਜ ਸਰਪ੍ਰਾਈਜ਼ ਚੈੱਕ ਕਰ ਲਈਏ ਥੋੜਾ ਉਸ ਸਿਰਸ ਵਿੱਚ ਅਸੀਂ ਆਏ ਹੁਣ ਇਸ ਵਾਰ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਏਰੀਆ ਦੀ ਸਕਿਉਰਿਟੀ ਤੇ ਓਵਰঅল ਪਾਰਕਿੰਗ ਦੀ ਸਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਜੀ ਠੀਕ ਹੈ ਜਿਹੜਾ ਜਲੰਧਰ ਬਲਾਸਟ ਹੋਇਆ ਉਸ ਤੋਂ ਬਾਅਦ ਕੋਈ ਕੋਈ ਸੁਰੱਖਿਆ ਵਧਾਉਣ ਦੀ ਗੱਲ ਹੈ ਕਿਉਂਕਿ ਜਿਸ ਤਰੀਕੇ ਨਾਲ ਕੋਈ ਸੋਲਰਡੀ ਮੈਂ ਪਹਿਲਾਂ ਦੱਸ ਚੁੱਕਿਆ ਅਸੀਂ ਪੂਰੇ ਅਲਰਟ ਆ ਔਰ ਇਨਸ਼ੋਰ ਕਰਦੇ ਹਾਂ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਨੋਮੀਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਨਕਲੂਡਿੰਗ ਮੈਂ ਵੀ ਕਾਫੀ ਅਸੀਂ ਆਪ ਆਪ ਰਾਤ ਨੂੰ ਬਾਹਰ ਰਹਿੰਦਾ ਆ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਿਟੀ ਹੈ ਉਹ ਵਧੀ ਜਾਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ ਹੋਰ ਸੁਰੱਖਿਆ ਦੇ ਦਾਮਾਂ ਕਿੱਦਾਂ ਦਿੱਤੇ ਜਾ ਰਹੇ ਨੇ ਤਾਂ ਕਿ ਇਹ ਨੂੰ ਹੋਰ ਸੁਰੱਖਿਅਤ ਕੀਤਾ ਜਾਵੇ ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਆ ਬਾਰਡਰ ਬੈਲਟ ਹੈ ਕੋ ਸਾਰੇ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਇਹ ਹੋਰ ਜਿਹੜੇ ਫੋਰ व्हीਲਰਸ ਉਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਥਰੀ व्हीਲਰ ਹੈ ਰਾਤ ਨੂੰ ਚੋਰੀ ਦਾ ਸਵਾਨਟ ਹੁੰਦਾ ਪਿੱਛੇ ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਕਿ ਸਾਡਾ ਕ੍ਰਾਈਮ ਰੇਟ ਵੀ ਸਾਰੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਅਫੀਸਰ ਲਾਏ ਹੁੰਦੇ ਉਸ ਤੋਂ ਇਲਾਵਾ ਵਿਜੀਬਲ ਨਾਕੇ ਤਾਂ ਤੁਸੀਂ ਦੇਖਦੇ ਹੋ ਜਿੱਚ ਕਾਫੀ ਵਹੀਕਲ ਇੰਪਾਉਂਡ ਕੀਤੇ ਜਾਂਦੇ ਬਿਨਾਂ ਕਾਰਜਾਂ ਸਪੈਸ਼ਲੀ ਜੰਗਸਟਰਸ ਉਹ ਮਰੇ ਆ ਉਹਨਾਂ ਦੇ ਉੱਤੇ ਵੀ ਸਪੈਸ਼ਲ ਨਿਗਰੱਖ ਕੱਲ ਇੱਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਜਿਹੜਾ ਹਰਿੰਦ ਨਾਲ ਅਕਸਰ ਪੜਿਆ ਗਿਆ ਉਹਦੇ ਬਾਰੇ ਤੁਹਾਨੂੰ ਅੱਜ ਗੱਲ ਕਰਾਂਗੇ ਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੀ ਜਿਹੀ ਟੈਕਨਲ ਸਿਕਿਉਰਟੀ ਨੂੰ ਲੈ ਕੇ ਹੋਰ ਕੁਝ ਪੀਕ ਜੀ ਕਰ ਰਹੇ ਹਾਂ ਮੈਨੂੰ ਐਦਾਂ ਵੀ ਤੁਹਾਨੂੰ ਚੀਜ਼ ਲੱਗ ਰਹੀ ਹੋ ਜਿੱਥੇ ਕੰਮ ਕਰ ਰਿਹਾ ਦੇਖੋ ਲੋਕਾਂ ਤੋਂ ਮੈਂ ਵਿਸ਼ੇ ਅਪੀਲ ਕਰਦਾ ਰਹਿੰਦਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਬੇਸ਼ੱਕ ਤੁਹਾਡੇ ਵੱਲੋਂ ਵੀ ਸਾਰੇ ਮੀਡੀਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਬੰਦਾ ਦਿਖੇ ਜਾਂ ਕਿਸਿਸ ਸ਼ਿਸ਼ੀਅਸ ਆਬਜੈਕਟ ਦੇਖੇ ਚੀਜ਼ ਦੇਖੇ ਸਾਰਨਾ ਜਰੂਰ ਸ਼ੇਅਰ ਕਰਦੇ। ਹਮੇਸ਼ਾ ਜਿੰਨੇ ਮਾਮਲੇ ਸਾਰੇ ਪੂਰੇ ਸੋਲਵ ਕਰਦੇ ਗਏ ਨੇ। ਜੀ। ਕੋਈ ਲਾਵਾਥਲੇ ਹੋਰ ਇਸ ਤਰ੍ਹਾਂ ਦੇ ਘਟਨਾਵਾਂ ਨਾ ਹੋਣ ਕੋਈ ਸਪੈਸ਼ਲ ਸਕਿਉਰਿਟੀ ਜਾਂ ਕਮੀਆਂ ਕੋਈ ਅੰਦਰ ਦੀ ਟੀਮ ਕੋਲ। ਕਿਉਂਕਿ ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ ਉਹਨਾਂ ਨੇ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਦੀ ਸਕਿਉਰਿਟੀ ਨੂੰ ਅਸੀਂ ਗਾਇਬਗਾਏ ਕਰਾਉਂਦੇ ਰਹਿੰਦੇ ਆ ਅੱਜ ਫੇਰ ਕਰਵਾ ਰਹੇ ਆ। ਉਹ ਲਈਦੀ ਹੈ ਕਿ ਸਕਿਉਰਿਟੀ ਕੇ ਬਹੁਤ ਆ ਡਿਪੈਂਡ ਕਰਦਾ ਉਹਦਾ ਆਨ ਗੋਇੰਗ ਪ੍ਰੋਸੈਸ ਹੈ ਜੀ ਵਧਾਉਣਾ ਹੀ ਘਟਾਉਣਾ ਹੀ ਪਰਸੀਪਸ਼ਨ ਦੇ ਮੁ ਉਹ ਰਾ ਸਕਰਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫਰੈਂਸ ਸਰ ਬੈਟਰੀ ਰਿਕਸ਼ਾ ਚਾਲਕ ਜਿਹੜੇ ਉਹਦੀ ਆਈਡੈਂਟੀਫਿਕੇਸ਼ਨ ਵਾਸਤੇ ਦੇਖੋ ਆਪਾਂ ਤਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤਸਰ ਚਾਪ ਆਪਾਂ ਨੰਬਰ ਲਾਏ ਆ ਸੋ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ ਇਹ ਗੁਰੂ ਨਗਰ ਦੇ ਵਾਸੀਆਂ ਨੂੰ ਢੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਅਸੀਂ ਆਲਰੇਡੀ ਐਸਐਚਓ ਦੀ ਮੀਟਿੰਗ ਤੇ ਗੱਲ ਕੀਤੀ ਸੀ ਗੱਲ ਕਿ ਕਿਤੇ ਵੀ ਇਹ ਹੋ ਜਾਇਆ ਹੈ ਉਹਨਾਂ ਨੂੰ ਬਾਉਂਡ ਕਰੋ ਸੋ that ਵਿਦਾਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਸਰ ਯੂਨੀਫਾਰਮ ਵੀ ਸਰ ਸਿੱਟੀ ਹੈ ਸਰ ਅਜੀ ਯੂਨੀਫਾਰਮ ਲਾਈਨ ਵਾਲੀ ਹੈ ਨਾ ਉਹ ਵੀ ਦੇਖ ਲੈਂਦੇ ਆਪਾਂ ਆਟੋ ਵਾਲਿਆਂ ਦੀ ਪਰ ਅਸੀਂ ਨੰਬਰ ਜੋੜ ਕੇ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡਟਰੀ ਕਰਵਾਇਆ ਅੱਗੇ ਉਹ ਇਨਸ਼ੋਰ ਕਰ ਰਿਹਾ ਹੈ ਇਹਦੀ ਗੱਲ ਹੋਣੀ ਹੈ